ਕਮਲ ਬੜੀ মিডিਆ ਦੇ ਜਰੀਏ ਇਹ ਰਿਕਵੈਸਟ ਵੀ ਕੀਤੀ ਵੀ ਇਦਾਂ ਦੀ ਰਾਜਨੀਤੀ ਸ਼ੋਭਾ ਨਹੀਂ ਦਿੰਦੀ ਉਦਿਆਂ ਦੀ ਰਾਜਨੀਤੀ ਕਰੋ ਤੁਸੀਂ ਅਰ ਸਤਕਾਰਯੋਗ ਰਮੇਤ ਬਟੂਜੀ ਤੁਹਾਡੇ ਵੀ ਤੁਸੀਂ ਤਿੰਨ ਮਾਰ ਦੇ ਪਾਰਲੀਮੈਂਟ ਦੇ ਮੈਂਬਰ ਹੋ ਅਰ ਤੁਸੀਂ ਬਾਰ-ਬਾਰ ਇਹ ਮਹਿਸੂਸ ਹੋ ਰਿਹਾ ਵੀ ਤੁਹਾਡੇ ਕੋਲੇ ਕੋਈ ਹੋਰ ਮੁੱਦਾ ਨਹੀਂ ਹੈਗਾ ਤੁਸੀਂ ਬਾਰ-ਬਾਰ ਇੱਕੋ ਮੁੱਦੇ ਨੂੰ ਫੋਕਸ ਕਰਨ ਦਾ ਯਤਨ ਮੈਂ ਉਹਦੇ ਜਵਾਬ ਦੇਣ ਵਾਸਤੇ ਲਾਈਵ ਆਇਆ। ਤੁਹਾਨੂੰ ਵੀ ਪਤਾ ਮੈਨੂੰ ਵੀ ਪਤਾ ਵੀ ਤੁਸੀਂ ਬੀਜੇਪੀ 'ਚ ਜਾਣ ਤੋਂ ਬਾਅਦ ਮੇਰੇ ਨਾਲ ਕਿੰਨੀ ਦੇਰ رابطہ ਜਿਹੜੇ ਕਿੰਨੀਆਂ ਤੁਸੀਂ ਮੈਨੂੰ ਫੋਨ ਕਾਲ ਕੀਤੀਆਂ ਬੀਜੇਪੀ ਦੇ ਲੀਡਰਸ ਨੇ ਫੋਨ ਕਾਲ ਕੀਤੀਆਂ ਆਮਨ ਦੋਸਤਾਂ ਨੇ ਜਿਹੜੇ ਤੁਹਾਡੇ ਵੀ ਦੋਸਤ ਐ ਮੇਰੇ ਵੀ ਦੋਸਤੋਨਾਂ ਨੇ ਫੋਨ ਕਾਲ ਕੀਤੀਆਂ ਮੇਰੇ ਕੋਲ ਸਾਰਾ ਉਹ ਫੋਨ ਦੀ ਰਿਕਾਰਡਿੰਗ ਹੈਗੀ ਆ ਅੱਜ ਤੁਸੀਂ ਨਹੀਂ ਟੜੇ ਨਹੀਂ ਹਟੇ ਮੈਨੂੰ ਅੱਜ ਦੁੱਖ ਤੇ ਅਫਸੋਸ ਦੇ ਨਾਲ ਤੁਹਾਡੀ ਉਹ ਆਡੀਓ ਜਿਹੜੀ ਤੁਸੀਂ ਮੇਰੇ ਨਾਲ ਫੋਨ ਤੇ ਗੱਲ ਕੀਤੀ ਅੱਜ ਮੈਂ ਉਹ ਪਬਲਿਕ ਕਰ ਮਕਸਦ ਮੇਰਾ ਤਾਂ ਕਿ ਸੱਚਾਈ ਤਾਂ ਲੋਕਾਂ ਤੱਕ ਜਾਵੇ ਕਿ ਤੁਸੀਂ ਉਸ ਆਡੀਓ ਦੇ ਵਿੱਚ ਕਾਂਗਰਸ ਤੋਂ ਚਲੇ ਗਏ ਕਾਂਗਰਸ ਪਾਰਟੀ ਦੇ ਲੀਡਰਾਂ ਨੂੰ ਤਾਂ ਮਾੜਾ ਚੰਗਾ ਬੋਲਣਾ ਹੀ ਆ ਤੇ ਤੁਸੀਂ ਭਾਜਪਾ ਦੇ ਲੀਡਰਾਂ ਨੂੰ ਵੀ ਮਾੜਾ ਚੰਗਾ ਬੋਲ ਰਹੇ ਹੋ ਲੋਕਾਂ ਨੂੰ ਪਤਾ ਤਾਂ ਲੱਗਣਾ ਚਾਹੀਦਾ ਵੀ ਤੁਸੀਂ ਇਹ ਕਰਤੂਤ ਕਿਉਂ ਕਰ ਰਹੇ ਹੋ ਤੇ ਤੁਸੀਂ ਲੇਲੜੀਆਂ ਕੱਢ ਰਹੇ ਹੋ ਲਿਟਰਲੀ ਮਿੰਤਾ ਤਰਲੇ ਨਾਲੀ ਤੁਸੀਂ ਉਹ ਆਡੀਓ ਕਿ ਬੈਂਸ ਮੇਰੀ ਮਦਦ ਕਰ ਦੇ ਸੋ ਮੈਂ ਸਿਨਮਰ ਬੇਨਤੀ ਰਵਨੀਤ ਮਟੂਜੀ ਕਰੂੰਗਾ ਜੇ ਤਾਂ ਸਿਮਰਜੀਤ ਬੈਂਸ ਆ ਜਾਂਦਾ ਤੁਹਾਡੇ ਨਾਲ ਜਿਵੇਂ ਤੁਸੀਂ ਕੜਕੜਾਉਂਦੇ ਸੀਗੇ ਤੁਸੀਂ ਤਰਲੇ ਮਿੰਤਾ ਕੀ ਸੀ ਕਰਦੇ ਸੀ ਫਿਰ ਤਾਂ ਮੈਂ ਸੀਗਾ ਪੱਕ ਸਾਫ ਸੱਚਾ ਸੋਚਿਆ ਅਗਲਾ ਪਗਲ ਤੇ ਜੇ ਸਿਮਰਜੀਤ ਬੈਂਸ ਬਿੱਟੂ ਜੀ ਹੋਰਾਂ ਦੇ ਨਾਲ ਨਹੀਂ ਗਿਆ ਤੇ ਫਿਰ ਉਹ ਬਲਤਕਾਰੀ ਵੀ ਆ ਉਹ ਬਿਜਲੀ ਚੋਰ ਵੀ ਆ ਉਹ ਟੈਕਸ ਚੋਰ ਵੀ ਆ ਉਹ ਜ਼ਮੀਨਾਂ ਦੇ ਜ਼ਤਾ ਤਾਂ ਤੇ ਤਬਜੇ ਕਰਨ ਵਾਲਾ ਵੀ ਉਹ ਨਸ਼ਾ ਵੇਚਣ ਵਾਲਾ ਵੀ ਆ ਸੋ ਮੈਂ 5-4 ਮਿੰਟ ਲੈਣ ਵਾਲਾ ਲੰਬਾ ਲਾਈਵ ਨਹੀਂ ਕਰਨਾ ਤੁਹਾਨੂੰ ਯਾਦ ਹੋਊਗਾ ਦੋਸਤੋ ਸਦਾਰਪੁਰ ਕੀ ਜੱਸੀ ਸਾਡੇ ਛੋਟੇ ਭਰਾ ਆ ਹੁਣ ਤੁਸੀਂ ਗੱਲਾਂ ਛੇੜ ਲਈਆਂ ਤੇ ਖਲਾਸਾ ਚਾਜਨਾ ਕਰ ਵੀ ਲਈਏ ਅੱਜ ਸਰਦਾਰ ਗੁਰਕੀਰਤ ਸਿੰਘ ਬੁਰਾ ਨੂੰ ਜਗ ਜਾਣ ਦਾ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਦਾ ਖੁਲਾਸਾ ਹੋਇਆ ਕਿ ਇੱਕ ਵਿਦੇਸ਼ੀ ਕੁੜੀ ਦੇ ਨਾਲ ਰੇਪ ਹੋਇਆ ਜਿਹੜੀਆਂ ਗੱਲਾਂ ਤੁਸੀਂ ਮੇਰੇ ਮੁਤਲਕ ਬੋਲੀਆਂ ਤੁਹਾਡਾ ਜਨਜਾਤ ਸਿਗਾ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ ਮੇਰੇ ਰਾਜਨੀਤਿਕ ਕਰੀਏ ਨੂੰ ਖਤਮ ਕਰਨ ਲਈ ਖਰਾਬ ਕਰਨ ਲਈ ਦਾੰਦਾਰ ਕਰਨ ਲਈ ਇੱਕ ਫੈਬ੍ਰਿਕਸ਼ਨ ਘੜੀ ਕੀਤੀ ਗਈ ਜਿਹੜੀ ਔਰਤ ਤੋਂ ਮੇਰੇ ਉੱਤੇ ਇਲزام ਰੇਪ ਦੇ ਲਵਾਏ ਗਏ ਦੋਸਤ ਮੈਂ ਜ਼ਰੂਰ ਕਰਨਾ ਚਾਹਾਂਗਾ ਔਨ ਰਿਪੋਰਟ ਸਾਰੀਆਂ ਗੱਲਾਂ ਜੇ ਮੇਰਾ ਉਹਦੇ ਨਾਲ ਕੋਈ ਜਸਮਾਨੀ ਤਾਲੁਕਾ ਹੁੰਦਾ ਕੋਈ ਬਲਗਰ ਮੈਸੇਜ ਬਲਗਰ ਨਾਲ ਸੀ ਕੋਈ ਇਸ਼ਾਰਾ ਕਰਦਾ ਡਬਲ ਮੀਨਿੰਗ ਮੈਸੇਜ ਕੋਈ ਆਡੀਓ ਕੋਈ ਵੀਡੀਓ ਕੁਝ ਤਾਂ ਦੱਸੋ ਯਾਰ ਕਿ ਆਹ ਤੇਰਾ ਹੈਗਾ ਉਹ ਸਿਰਫ ਤੇ ਸਿਰਫ ਰਾਜਨੀਤਿਕ ਟੂਲ ਕਿ ਬੈਂਸ ਨੂੰ ਸਨਬ ਤੇ ਖਤਮ ਕਿਵੇਂ ਕਰਨਾ ਤੁਹਾਡਾ ਭਰਾ ਜਿਹੜੀਆਂ ਗੱਲਾਂ ਤੁਸੀਂ ਮੇਰੇ ਲਈ ਬੋਲ ਰਹੇ ਹੋ ਅਮਰਤਾ ਪ੍ਰਿੰਸ ਜੀ ਕਿਵੇਂ ਜਾਊਂਗੇ ਤੁਸੀਂ ਤੁਸੀਂ ਲੋਕਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ ਸਿਮਰ ਬੈਂਸ ਬਸਤੇ ਜਦੋਂ ਗੁਰਕੀਰਤ ਸਿੰਘ ਕੋਟਲੀ ਦੇ ਉੱਤੇ ਵਿਦੇਸ਼ੀ ਲੜਕੀ ਨੂੰ ਬਲੱਤਕਾਰ ਕਰਨ ਤੋਂ ਬਾਅਦ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਤੁਸੀਂ ਆਪਣੇ ਟੱਬਰ ਦੀਆਂ ਔਰਤਾਂ ਤੁਹਾਡੇ ਘਰੇ ਮਾਂ ਭੈਣ ਭੂਆ ਚਾਚੀ ਤਾਈ ਆਂਡਵਾਂਡੀਆਂ ਪਿੰਡ ਦੀਆਂ ਔਰਤਾਂ ਕਿ ਉਹਨਾਂ ਤੇ ਪਾਬੰਦੀ ਲਾਈ ਸੀ ਜਾ ਤੁਸੀਂ ਗੁਰਕੀਰਤ ਹੋਰਾਂ ਨੂੰ ਕਿਤੇ ਕਾਲੇ ਪਾਣੀ ਭੇਜਿਆ ਸੀਗਾ ਯਾਰ ਗੱਲ ਕਰਨ ਲੱਗੇ ਤਹਜ਼ੀਬ ਤਾਂ ਚਾਹੀਦੀ ਆ ਨਾ ਤੁਸੀਂ ਕਿਹੜੀਆਂ ਗੱਲਾਂ ਕਰਨ ਲੱਗੇ ਮੈਂ ਤੁਹਾਨੂੰ ਸਨੇਹ ਵੀ ਭੇਜਿਆ ਵੀ ਬਿੱਟੂ ਐਦਾਂ ਦੀ ਰਾਜਨੀਤੀ ਚੰਗੀ ਨਹੀਂ ਪਰ ਤੁਸੀਂ ਟਲੇ ਨਹੀਂ ਤੁਸੀਂ ਮੈਨੂੰ ਜਿੰਨੀ ਵਾਰੀ ਕਾਲ ਕੀਤੀ ਹਰ ਵਾਰ ਤੁਸੀਂ ਆਪਣੇ ਹੱਤਕੰਡੇ ਵਰਤਨੋਂ ਨਹੀਂ ਛੱਡੇ ਤੁਸੀਂ ਅਹੁਦਿਆਂ ਦਾ ਲਾਲਚ ਕਿ ਫਲਾਨਾ ਅਹੁਦਾ ਫਲਾਨਾ ਅਹੁਦਾ ਫਲਾਨਾ ਅਹੁਦਾ ਤੁਸੀਂ ਵਾਈਪਲਸ ਸਿਕਿਉਰਿਟੀ ਦਾ ਲਾਲਚ ਤੁਸੀਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਮੇਰੇ ਕੋਲ ਉਹ ਵੀ ਆਡੀਓ ਤੁਹਾਡੀ ਹੈਗੀ ਆ ਮੇਰੇ ਕੋਲੇ ਉਹ ਆਡੀਓ ਜਿਹੜਾ ਤੁਹਾਡਾ ਤੇ ਮੇਰਾ ਦੋਸਤ ਯੂਐਸਏ ਵਾਲਾ ਜੇਪੀ ਖਹਿਰਾ ਸਾਹਿਬ ਮੇਰੇ ਕੋਲ ਉਹਨਾਂ ਦੀ ਰਿਕਾਰਡਿੰਗ ਵੀ ਆ ਕਿ ਬੈਂਸਾ ਤੁਸੀਂ ਇੱਕ ਵਾਰੀ ਮੈਂ ਬਿੱਟੂ ਤੇ ਜੇਪੀ ਖਹਿਰਾ ਕਿੰਨੋਂ ਜਾਣੇ ਮਤਲਬ ਬੈਂਸ ਬਿੱਟੂ ਤੇ ਜੇਪੀ ਖਹਿਰਾ ਅਮਿਤ ਸ਼ਾਹ ਦੇ ਨਾਲ ਮੀਟਿੰਗ ਕਰਾਂਗੇ ਅੰਮ੍ਰਿਤਸਰ ਦੀ ਮੀਟਿੰਗ ਦੇ ਵਿੱਚ ਬਿੱਟੂ ਜੀ ਤੁਹਾਡੇ ਲਈ ਤੁਹਾਡੀ ਦਿੱਥੀ ਤੁਹਾਡਾ ਅਹੁਦਾ ਉਥੇ ਤੈਅ ਕਰ ਦੋਗੇ ਮੈਂ ਤੁਹਾਡੀ ਭਾਵਨਾ ਤੁਹਾਡਾ ਰਿਸਪੈਕਟ ਬਰਕਰਾਰ ਰੱਖਿਆ ਮੈਂ ਤੁਹਾਨੂੰ ਕਿਹਾ ਯਾਰ ਮੈਨੂੰ ਕਿਸੇ ਅਹੁਦੇ ਦਾ ਲਾਲਚ ਨਹੀਂ ਮੈਨੂੰ ਵਾਈਪਲਸ ਦਾ ਲਾਲਚ ਨਹੀਂ ਇਹ ਜਿਹੜੇ ਲੋਕਾਂ ਤੋਂ ਕੱਟੇ ਹੋਏ ਲੀਡਰ ਹੁੰਦੇ ਆ ਨਾ ਸਿਕਿਉਰਟੀ ਉਹਨਾਂ ਨੂੰ ਚਾਹੀਦੀ ਵੀ ਲੋਕਾਂ ਨੂੰ ਪਤਾ ਲੱਗ ਜਾਵੇ 15 20 ਕਾਲੀਆਂ ਵਰਦੀਆਂ ਵਾਲੇ ਚੰਗੇ ਆ ਨਮੀਆਂ ਆਧੁਨਿਕ ਬਦੂਕਾਂ ਵਾਲੇ ਬੰਦੇ ਵੀ ਕੌਣ ਆ ਗੁਰੂ ਦੇ ਕੱਪਾ ਪੰਜਾਬ ਦੇ ਲੋਕਾਂ ਨੇ ਪਿਆਰ ਦਿੱਤਾ ਡਾਂਸ ਦਾ ਕਦ ਲੋਕਾਂ ਨੇ ਬਣਾਇਆ ਪੂਰੀ ਦੁਨੀਆ ਦੇ ਅੰਦਰ ਡਾਂਸ ਬ੍ਰਦਰ ਲੋਕਾਂ ਦੀ ਸ਼ਹਾਸੀ ਅੱਗੇ ਤੁਸੀਂ ਇਹ ਜਦੋਂ ਸਾਰਾ ਕੁਝ ਨਹੀਂ ਚੱਲਿਆ ਤੇ ਤੁਸੀਂ ਤੁਰੇ ਕਿੱਧਰ ਨੂੰ ਮੈਂ ਕਦੇ ਤੁਹਾਨੂੰ ਬੜਾ ਮਿਲਿਆ ਨਹੀਂ ਸੀ ਪਰ ਮਿਲਣ ਤੋਂ ਬਾਅਦ ਮੈਂ ਤੁਹਾਡੇ ਲਈ ਬਿੱਟੂ ਜੀ ਇੱਕ ਗੁੱਸਾ ਨਾਲ ਮੇਰੀ ਜਲਦਾ ਕਰਿਓ ਤੁਸੀਂ ਉਮਰ ਦੇ ਤਕਾਦੇ ਨਾਲ ਅਹੁਦੇ ਦੇ ਤਕਾਦੇ ਨਾਲ ਤਿੰਨ ਵਾਰ ਪਾਰਲੀਮੈਂਟ ਮੈਂਬਰ ਜਿਹੜੇ ਲੋਕ ਤੁਹਾਨੂੰ ਨਹੀਂ ਮਿਲੇ ਉਹ ਕਹਿੰਦੇ ਹੋਣਗੇ ਬੜਾ ਬੁੱਧੀਜੀਵੀ ਹੈ ਤੇ ਜਿਹੜੇ ਤੁਹਾਨੂੰ ਮਿਲਦੇ ਆ ਤੁਸੀਂ ਬੜੇ ਸੂਟਡ ਬੂਟਡ ਪਰਸਨਲਿਟੀਡ ਉਨੀ ਦੇਰ ਤੱਕ ਤੁਹਾਡੀ ਪਰਸਨਲਿਟੀ ਕੰਮ ਰਹੇ ਜਿੰਨੀ ਦੇਰ ਤੱਕ ਤੁਸੀਂ ਬੋਲਦੇ ਨਹੀਂ ਜਦੋਂ ਤੁਸੀਂ ਚਾਰ ਬੰਦਿਆਂ ਦੇ ਵਿੱਚ ਬੋਲਦੇ ਹੋ ਤੇ ਤੁਹਾਡਾ ਬੋਲਣ ਦਾ ਲਹਿਜਾ ਜਮਨ ਚਬੜੂ ਇਹ ਮਟੀਓਰ ਮਗਰੂਬ ਕਿਸੇ ਧੰਗ ਸਰ ਦੀ ਕੋਈ ਗੱਲ ਨਹੀਂ ਮੈਂ ਤੁਹਾਨੂੰ ਮਿਲਣ ਤੋਂ ਬਾਅਦ ਅਬਜ਼ਰਵ ਕੀਤਾ ਐਂਡ ਮੈਂ ਇਹ ਗੱਲ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਕੀਤੀ ਵੀ ਯਾਰ ਇੱਕ ਉਮਰਦਾਰ 40 ਸਾਲ ਤੋਂ ਉਦੋਂ ਦਾ ਤਿੰਨ ਵਾਰ ਦਾ ਮੈਂਬਰ ਪਾਰਲੀਮੈਂਟ ਉਹਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਮਾ ਬੋਲ ਕੀ ਰਹੇ ਜਿਹਦਾ ਮੰਨ ਬੁੱਦੀ ਨਹੀਂ ਹੁੰਦੇ ਚਬਲਦੱਲਾ ਮਾਰਨ ਵਾਲੇ ਹੁੰਦੇ ਮੈਂ ਨਿੰਦਕ ਨਹੀਂ ਤੁਹਾਡਾ ਮੈਂ ਰਿਸਪੈਕਟ ਕਰਦਾ ਤੁਸੀਂ ਤਿੰਨ ਵਾਰ ਦੇ ਸਾਡੇ ਪਾਰਲੀਮੈਂਟ ਮੈਂਬਰ ਪੰਜਾਬ ਤੋਂ ਚੁਣ ਕੇ ਗਏ ਹੋ ਲੋਕਤੰਤਰ ਦੇ ਅੰਦਰ ਵੋਟਾਂ ਦਾ ਮਤਲਬ ਹੁੰਦਾ ਤੁਸੀਂ ਉਟਾਰਾ ਤੇ ਉਹਨਕੇ ਤਿੰਨ ਵਾਲੀ ਪਾਰਲੀਮੈਂਟ ਮੈਂਬਰ ਬਣਿਆ ਪਰ ਹੋਰ ਹੀ ਮੈਨੂੰ ਇਹ ਸ਼ਬਦ ਇਸ ਲਈ ਬੋਲਣੇ ਪਏ ਮੰਦੂਬਗੀ ਤੇ ਚਵੜ ਕਿਉਂਕਿ ਜਿਹੜਾ ਬੰਦਾ 19 ਦੇਰ ਤੱਕ ਤੁਹਾਡੀ ਪੂਰੀ ਠੋਕ ਤੇ ਟੌਰ ਜਦੋਂ ਤੁਸੀਂ ਬੋਲਦੇ ਤੇ ਗਈ ਮੱਝ ਪਾਣੀ ਦੇ ਵਿੱਚ ਤੁਹਾਡਾ ਪਤਾ ਲਾਇਦਾ ਵੀ ਤੁਸੀਂ ਕਿਹੜੀ ਕਰਤੂਤ ਦੇ ਹੋ ਸੋ ਤੁਸੀਂ ਮੈਨੂੰ ਮਜਬੂਰ ਕਰ ਦਿੱਤਾ ਵੀ ਮੈਂ ਤੁਹਾਡੀਆਂ ਗੱਲਾਂ ਦਾ ਜਵਾਬ ਦਵਾਂ ਤੁਹਾਡੇ ਕੋਲੇ ਕੋਈ ਮੁੱਦਾ ਨਹੀਂ ਹੈਗਾ ਤੁਸੀਂ ਐਮਪੀ ਦੀ ਚੋਣ ਲੜਦੇ ਹੋ ਚੌਥੀ ਤੁਹਾਡੀ ਚੋਣ ਆ ਇਹ ਨਾ ਤੁਹਾਡੇ ਕੋਲੇ ਕੋਈ ਮੁੱਦਾ ਨਾ ਕਾਲੀਆਂ ਦੇ ਕੋਲੇ ਕੋਈ ਮੁੱਦਾ ਤੇ ਨਾ ਝਾੜੂ ਕੰਪਨੀ ਦੇ ਕੋਲੇ ਕੋਈ ਮੁੱਦਾ ਉਹਨਾਂ ਨੂੰ ਬੈਂਸ ਫੋਬੀਆ ਸਮਝ ਤੁਹਾਡੇ ਤੁਹਾਨੂੰ ਜਿਆਦਾ ਹੋਇਆ ਹਿਆ ਬੈਂਸ ਫੋਬੀਆ ਹੋ ਗਿਆ ਰਾਤ ਨੂੰ ਵੀ ਸੁਪਨਿਆਂ ਦੇ ਵਿੱਚ ਬੈਂਸ ਦੇ ਸੁਪਨੇ ਆਉਂਦੇ ਕਦੇ ਪਾਰਲੀਮੈਂਟ ਦੀ ਚੋਣ ਲੜ ਰਿਹਾ ਬੰਦਾ ਮੁੱਦਿਆਂ ਦੀ ਗੱਲ ਕਰਦਾ ਤੁਸੀਂ ਇੱਕ ਵਾਰੀ ਗੱਲ ਕਰ ਲਈ ਥੈਟਸ ਆਲ ਤੁਸੀਂ ਫੇਰ ਦੁਬਾਰਾ ਉਹੀ ਫੜ ਲਈ ਇਥੋਂ ਸਾਬਤ ਤੇ ਸਪੱਸ਼ਟ ਹੁੰਦਾ ਕਿ ਤੁਹਾਡੇ ਕੋਲੇ ਹੋਰ ਕੋਈ ਮੁੱਦਾ ਨਹੀਂ ਇਤੋਂ ਸਾਫ਼ ਤੇ ਸਪਸ਼ਟ ਹੁੰਦਾ ਕਿ ਤੁਹਾਡੀ ਇਨਸਿ큐ਰਟੀ ਫੀਲਿੰਗ ਅਸੁਰੱਖਿਅਤ ਮਹਿਸੂਸ ਕਰ ਰਹੇ ਹੋ ਤੁਸੀਂ ਸਾਇਦ ਨਹੀਂ ਹੋਗੇ ਤੁਸੀਂ ਉਹ ਸੁਰੱਖਿਅਤ ਮਹਿਸੂਸ ਕਰਦੇ ਹੋਏ ਫਰਸਟ੍ਰੇਸ਼ਨ ਦੇ ਵਿੱਚ ਤੁਹਾਡੀ ਫਰਸਟ੍ਰੇਸ਼ਨ ਹਤਾਸ਼ਪੁਣਾ ਸੁਪਰਚਾਰਜਦਾ ਉਹ ਹਤਾਸ਼ਪੁਣਾ ਕੀ ਆ ਚਾਹੇ ਤੁਸੀਂ ਮੀਡੀਆ ਨੂੰ ਪੁੱਛ ਲੋ ਜਨ ਸਧਾਰਨ ਆਮ ਲੋਕਾਂ ਨੂੰ ਪੁੱਛ ਲੋ ਚਾਹੇ ਤੁਸੀਂ ਸਰਕਾਰੀ ਫੂਟੀਆ ਤੰਤਰ ਨੂੰ ਪੁੱਛ ਲੋ ਤੁਸੀਂ ਕੇਂਦਰ ਦੀ ਖੁਫੀਆ ਤੰਤਰ ਨੂੰ ਪੁੱਛ ਲੋ ਵੀ ਤੁਹਾਡੇ ਪੱਲੇ ਕੀ ਰਹਿ ਗਿਆ ਲੋਕਨ ਸਾਹਿਬ ਪਾਰਟੀ ਜਿਹੜੀ ਜੇਲ੍ਹ ਦੇ ਵਿੱਚ ਸੰਘਰਸ਼ ਕਰਦਿਆਂ ਜਨਮ ਲੈਂਦੀ ਹੈ ਇਹ ਖੁਫੀਆ ਤੰਤਰ ਮੀਡੀਆ ਆਮ ਲੋਕ ਸਾਰੇ ਕਹਿੰਦੇ ਸੀਗੇ ਕਿ ਜਿੱਦ ਤਰੇ ਜਾਣਗੇ ਪਾਰਲੀਮੈਂਟ ਦਾ ਮੈਂਬਰ ਕੋਈ ਬਣੂਗਾ ਮੈਨੂੰ ਕਾਂਗਰਸ ਪਾਰਟੀ ਦਾ ਮੁਹੱਬਤ ਦੀ ਦੁਕਾਨ ਵਾਲਾ ਪੈਗਾਮ ਪਸੰਦ ਆ ਮੈਨੂੰ ਰਾਜਾ ਬੜਿੰਗ ਪੰਜਾਬ ਦੇ ਲੋਕਾਂ ਦੀ ਸੇਵਾ ਕਰਦਾ ਪਸੰਦ ਆ ਮੈਨੂੰ ਰਾਜਾ ਪ੍ਰਿੰਗ 3 ਮਹੀਨੇ ਟ੍ਰੇਲਰ ਦਿਖਾਉਂਦਾ ਟਰਾਂਸਪੋਰਟ ਮੰਤਰੀ ਬਣ ਕੇ ਮੈਨੂੰ ਪਸੰਦ ਆ ਮੈਨੂੰ ਭਾਰਤ ਕੁਸ਼ਨਾਸ਼ੂ ਮੈਨੂੰ ਚੰਨੀ ਪਸੰਦ ਆ ਮੈਨੂੰ ਕਾਂਗਰਸ ਦੇ ਦਿਗਜ ਸੁਖੀ ਮੈਨੂੰ ਸੁਪਾਲ ਖਹਿਰਾ ਮੈਨੂੰ ਗਵਿੰਦਰ ਯਾਦਵ ਮੈਨੂੰ ਇਹ ਸਾਰੇ ਦੋਸਤ ਇਸ ਕਰਕੇ ਪਸੰਦ ਆ ਕਿਉਂਕਿ ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ ਆ ਉਹ ਆਦਾ ਮਿਲ ਗਿਆ ਤੇ ਉਹਨੂੰ ਇੰਜੋਏ ਨਹੀਂ ਕਰਦੇ ਮੈਂ ਫਿਰ ਤੁਹਾਡਾ ਜਿੱਦਰ ਨਹੀਂ ਕਰਨਾ ਇੰਜੋਏ ਕਰਨ ਵਾਲੇ ਕਿਹੜੇ ਲੋਕ ਰਹਿ ਗਏ ਆ ਤੇ ਤੁਸੀਂ ਮੈਨੂੰ ਅਰ ਰਿਪੋਰਟਿੰਗ ਦੇ ਵਿੱਚ ਬੋਲਦੇ ਕਿ ਉਹ ਅਗਲੀ ਰਿਪੋਰਟ ਵੀ ਤੁਹਾਨੂੰ ਸੁਣਾਉਂਗਾ ਦੋਸਤੋ ਬੋਲਦਾ ਬੰਸ ਯਾਰ ਮੈਂ ਜਿੱਤ ਕੇ ਤੇ ਲੈ ਜਾਣਾ ਮੈਂ ਕੀ ਲੈਣਾ ਦੇਣਾ ਹਲਕੇ ਤੂੰ ਮੈਂ ਤਾਂ ਦਿੱਲੀ ਰਹਿਣਾ ਉਹ ਦੁਰ ਫਟੇ ਮੂੰਹ ਫੜਿਆ ਹੈ ਜੇ ਕਾਰਨਾਮੇ ਕਰ ਦਿਆਂਗੇ ਐਡਾ ਨਰਾਦਰ ਕਰਦੇ ਹੋ ਤੁਸੀਂ ਬੋਲਦਾ ਤੁਸੀਂ ਇਹ ਗੱਲਾਂ ਮੈਂ ਦੂਜੀ ਆਡੀਓ ਭੇਜੂਗਾ ਜਿੱਦੇ ਵਿੱਚ ਤੁਸੀਂ ਇਹ ਗੱਲਾਂ ਬੋਲਦੇ ਹੋ ਵੀ ਤੁਸੀਂ ਇੱਥੇ ਮੇਅਰ ਬਣਾਓ ਤੁਸੀਂ ਐਨਐਲਐ ਦੀਆਂ ਟਿਕਟਾਂ ਵੰਡੋ ਤੁਸੀਂ ਕਾਉਂਸਲਰ ਬਣਾਓ ਆਹ ਫਟੇ ਮੁਰੇ ਬੰਨੇ ਹੱਥ ਦੇ ਤੁਸੀਂ ਕਿਕਰਾਂ ਨਾਲ ਬੀਜਿਆ ਹੋਈ ਨਾ 10 ਸਾਲ ਤੇ ਕਿਕਰਾਂ ਬੀਜਣ ਤੋਂ ਬਾਅਦ ਭਾਰ ਦੇ ਕਿ ਨਹੀਂ ਹੋਊ ਬੀਜਿਆ ਤੁਸੀਂ 10 ਸਾਲ ਦੇ ਸਮੇਂ ਦੇ ਵਿੱਚ ਕਿਕਰਾਂ ਤੇ ਅੱਜ ਜੀਪੀ ਦੇ ਭਾਰ ਦੇ ਉਹ ਕਿਤਰਾ ਤੋਂ ਤੁਹਾਨੂੰ ਦਾਖਾਂ ਦੇ ਇਸ਼ਾਰੇ ਮਿਲਦੇ ਨਹੀਂ ਮਿਲਣੇ ਇਹ ਬੈਂਸ ਨਹੀਂ ਬੋਲਦਾ عوام ਬੋਲਦਾ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ